ਸ੍ਰੀ ਅਕਾਲ। ਅੱਜ ਦੇ ਤੁਹਾਡੇ ਆਪਣੇ ਇਸ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ ਜੀ। ਕਿ ਅੱਜ 12 ਫਰਵਰੀ, ਦਿਨ ਵੀਰਵਾਰ, ਸਾਲ 2026 ਤੇ ਅੱਜ ਦੇ ਇਸ ਤੁਹਾਡੇ ਨਵੇਂ ਨਕੋਰ ਵਲੌਗ ਦੇ ਵਿੱਚ ਸਵਾਗਤ ਹੈ। ਕਿ ਅੱਜ ਸਰਬੱਤ ਸੰਗਤਾਂ ਨੂੰ ਫੱਗਣ ਮਹੀਨੇ ਦੀ ਸੰਗਰਾਂਦ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਿਰਪਾ ਕਰਨ ਕਿ ਫੱਗਣ ਮਹੀਨਾ ਤੁਹਾਡੇ ਲਈ ਖੁਸ਼ੀਆਂ ਭਰੀਆਂ ਲੈ ਕੇ ਆਵੇ। ਕਿ ਆਪਾਂ ਅੱਜ ਦੀ ਸਾਫ਼ ਸੁਥਰੀ ਗੱਲਬਾਤ ਕਰਦੇ ਹਾਂ ਜੀ। ਕਿ ਧੰਨਵਾਦ ਉਹਨਾਂ ਵੀਰਾਂ, ਭੈਣਾਂ, ਭਰਾਵਾਂ ਦਾ ਜਿਨ੍ਹਾਂ ਨੇ ਆਪਣੀ ਵੀਡੀਓ ਤੇ ਕਲਿੱਕ ਕੀਤਾ ਜੀ। ਸਤਿ ਸ੍ਰੀ ਅਕਾਲ ਜੀ। ਹਾਂ ਵੀ ਮੁੰਡਿਓ, ਉਹ ਹਲਵਾਈ ਸਾਹਿਬ ਖੜੇ ਆ।
ਰੈਨ ਬਿਨਾਣੀ ਪਛਤਾਣੀ, ਉਠ ਚੱਲੀ ਗਈ ਨਿਰਾਸ। ਜਿਹ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ।
ਓਏ, ਕਿੱਧਰ ਗਿਆ?
ਸਰਬ ਸਵਾਰਨਹਾਰ, ਸਾਵਣ ਜਿਨਾ ਸੁਹਾਗ। ਨਿਹਚਲ ਦਿੱਤੀ ਨ ਜਾਏ। ਸੰਸਾਰ ਸਾਗਰ ਤੇ ਰਖਿਅਨ, ਬਹੁੜ ਨ ਜਨਮੈ ਧਾਏ। ਜਿਹਬਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਏ। ਫਲ ਗੁਣ ਨਿਤ ਸਲਾਹੀਐ, ਨਿਹਚਲ ਦਿੱਤੀ ਨ ਜਾਏ। ਸੰਸਾਰ ਸਾਗਰ ਤੇ ਰਖਿਅਨ, ਬਹੁੜ ਨ ਜਨਮੈ ਧਾਏ। ਜਿਹਬਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਏ। ਫਲ ਗੁਣ ਨਿਤ ਸਲਾਹੀਐ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ। ਧਰ ਜੀਰੀ ਇਕ ਟੇਕ ਤੂੰ, ਲਾਹਿ ਬਿਡਾਨੀ ਆਸ। ਨਾਨਕ ਨਾਮ। ਧਰ ਜੀਰੀ ਇਕ ਟੇਕ ਤੂੰ, ਲਾਹਿ ਬਿਡਾਨੀ ਆਸ।
ਨਾਨਕ ਨਾਮ ਜਨਮ ਮਰਨ ਦੁਖ ਜਾਹੀ। ਸੱਜਣ ਸੱਚਾ ਪਾਤਸਾਹੋ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਬੁੱਤ ਪੂਜ ਪੂਜ ਹਿੰਦੂ ਮੋਏ, ਤੁਰਕ ਮੋਏ ਸਿਰ ਨਾਈ। ਓਇਲੇ ਜਾਰੇ ਓਇਲੇ ਗਾਡੇ, ਤੇਰੇ ਗਤ ਦੁਹੂ ਨਾ ਪਾਈ। ਬੁੱਤ ਪੂਜ ਪੂਜ ਹਿੰਦੂ ਮੋਏ, ਤੁਰਕ ਮੋਏ ਸਿਰ ਨਾਈ। ਓਇਲੇ ਜਾਰੇ ਓਇਲੇ ਗਾਡੇ, ਤੇਰੇ ਗਤ ਦੁਹੂ ਨਾ ਪਾਈ। ਮਨ ਰੇ ਸੰਸਾਰ ਅੰਧ ਗਹੇਰਾ, ਚੌਦਸ ਪਸਰੋ ਹੈ ਜਮ ਜੇਵਰਾ। ਰਹਾਉ। ਕਵਿਤ ਪੜੇ ਪੜ ਕਵਿਤਾ ਮੂਏ, ਕਪੜ ਕੇਦਾਰੈ ਜਾਈ। ਜਟਾ ਧਾਰ ਧਰ ਜੋਗੀ ਮੂਏ, ਤੇਰੀ ਗਤ ਇਨੈ ਨਾ ਪਾਈ। ਦਰਬ ਸੰਚ ਸੰਚ ਰਾਜੇ ਮੂਏ, ਗਾਡਲ ਕੰਚਨ ਭਾਰੀ। ਵੇਦ ਪੜੈ ਪੜ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਰਾਮ ਨਾਮ ਬਿਨ ਸਭੈ ਬਿਗੂਤੈ, ਦੇਖੋ ਨਿਰਖ ਸਰੀਰਾ। ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹੈ ਉਪਦੇਸ ਕਬੀਰਾ। ਰਾਮ ਨਾਮ ਬਿਨ ਸਭੈ ਬਿਗੂਤੈ, ਦੇਖੋ ਨਿਰਖ ਸਰੀਰਾ। ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹੇ ਉਪਦੇਸ ਕਬੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਧਰਮ ਉਸ ਸਮੇਂ ਵੱਧ ਤੌਰ ਤੇ ਮੰਨੇ ਗਏ, ਹਿੰਦੂ ਧਰਮ, ਮੁਸਲਮ ਧਰਮ। ਜਦੋਂ ਭਗਤ ਕਬੀਰ ਸਾਹਿਬਾਨ ਜੀ ਹੋਏ, ਕਬੀਰ ਸਾਹਿਬਾਨ ਜੀ ਕਹਿੰਦੇ, ਮਨ ਰੇ ਸੰਸਾਰ ਅੰਧ ਗਹੇਰਾ, ਸਾਰਾ ਸੰਸਾਰ ਅੰਧਕਾਰ ਦੇ ਵਿੱਚ ਡੁੱਬਿਆ ਹੈ। ਜਟਾ ਧਾਰ ਧਰ ਜੋਗੀ ਮੂਏ, ਤੇਰੀ ਗਤ ਇਨੈ ਨਾ ਪਾਈ। ਬੜਿਆਂ ਨੇ ਕਵਿਤਾ ਪੜ੍ਹੀਆਂ, ਅਕਾਲ ਪੁਰਖ ਪਰਮਾਤਮਾ ਤੇਰੇ ਵੇਦ ਪੜ੍ਹੇ ਹੈ। ਦਰਬ ਸੰਚ ਸੰਚ ਰਾਜੇ ਮੂਏ, ਗਾਡਲੇ ਕੰਚਨ ਭਾਰੀ। ਵੇਦ ਪੜੇ ਪੜ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਪੰਡਤ ਲੋਕ ਵਿਦਵਾਨਾਂ ਨੇ ਵੇਦ ਪੜ੍ਹੇ, ਗਿਆਨ ਪ੍ਰਾਪਤ ਕੀਤਾ।
ਭਾਈ ਚੱਲ ਆਇਆ।
ਹਾਂ, ਵਲੌਗਰ।
ਖੜ ਜਾ ਜੋਰਾ ਓਏ, ਠਰ ਜਾਣਗੇ। ਉਹ ਠਰ ਜਾਣਗੇ ਫਿਰ।
12 ਵਜੇ ਗਏ ਤੇ 3 ਵਜੇ ਗੇੜਾ ਮਾਰ ਕੇ ਫੇਰ 3 ਵਜੇ ਗੇੜਾ ਮਾਰਿਆ, 5।
ਬਾਬਾ ਕੀ ਕਰਦਾ?
ਮੁੰਡੇ ਲੱਗੇ ਪਏ ਪਕੌੜੇ ਕੱਢਣ।
ਨਹੀਂ ਨਹੀਂ,
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹਦੇ ਇੱਕ ਹੋਰ ਪਾ ਦੇ ਪਿੰਦਰ ਦਾ।
ਨਹੀਂ ਨਹੀਂ ਬਾਬਾ, ਬਸ।
ਬੋਲੇ
ਸੋ ਨਿਹਾਲ।
ਮਿੱਤਰੋ, ਆਪਾਂ ਸਾਹਿਬ ਪਾਠ ਕਰਕੇ ਹੁਣ ਚਾਹ ਪੀਣ ਪੀ ਜਾਂਦੇ ਆ। ਫਿਰ ਆਪਾਂ ਗੁਰੂ ਘਰ ਜਾ ਕੇ ਕੰਮ ਕਰਕੇ ਫਿਰ ਪਾਠ ਕਰਨ ਆਵਾਂਗੇ। ਆਹ ਘਰੇ ਕਰਤਾ ਸਾਹਿਬ ਪਾਠ, ਵੇਖੋ, ਵਾਹਿਗੁਰੂ ਜੀ ਕਿਰਪਾ ਕਰਨ। ਹਾਂਜੀ ਮਿੱਤਰੋ, ਆਪਾਂ ਪਾਠ ਵਾਲੇ ਘਰੋਂ ਪਾਠ ਪ੍ਰਕਾਸ਼ ਕਰਕੇ ਆ ਗਏ ਸੀ। ਆਪਾਂ ਕੰਮ ਧੰਦਾ ਕਰਕੇ, ਸਫਾਈ ਸਪਾ ਕਰਕੇ ਤੇ ਹੁਣ ਆਪਾਂ ਪਾਠ ਕਰਨ ਚੱਲੇ ਆਂ। ਤੇ ਹੁਣ ਸਮਾਂ ਤਕਰੀਬਨ 1:10 ਦਾ ਹੋ ਗਿਆ। ਆਪਾਂ ਹੁਣ ਚੱਲਦੇ ਆਂ। ਤੇ ਜਿਹੜੇ ਭੈਣ ਭਰਾਵਾਂ ਨੇ ਆਪਣੀ ਵੀਡੀਓ ਨੂੰ ਲਾਇਕ ਸ਼ੇਅਰ ਨਹੀਂ ਕੀਤਾ, ਉਹ ਆਪਣੀ ਵੀਡੀਓ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਆਪਣੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸਤਿ ਸ੍ਰੀ ਅਕਾਲ ਜੀ।
ਮਾਜੋ ਨਾ।
ਜ਼ੋਰ ਕਾਹਦਾ ਲਾਉਂਦਾ?
ਪੂਰੇ ਲਾਈ ਜਾਂਦਾ ਡੈਡੀ, ਪੂਰੀ ਆ।
ਕੱਢ ਦੇ ਪੰਪ ਵੇ ਜੀ, ਭੈਣ ਫੇ ਜਾਂਦਾ।
ਹਾਂਜੀ ਮਿੱਤਰੋ, ਆਪਾਂ ਅਖੰਡ ਪਾਠ ਵਾਲੇ ਘਰੇ ਤਿਆਰੀ ਕਰਨ ਆਏ ਆ, ਅਖੰਡ ਪਾਠ ਰੱਖਣਾ ਕੱਲ੍ਹ ਨੂੰ। ਵੇਖੋ, ਤਿਆਰੀ ਕੀਤੀ ਆ ਆਪਾਂ ਅੱਜ। ਆ ਵੀ ਕੱਲ੍ਹ ਨੂੰ ਅਖੰਡ ਪਾਠ ਪ੍ਰਕਾਸ਼ ਕਰਨਾ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿ ਅੱਜ ਦੀ ਆਪਣੀ ਵੀਡੀਓ ਸਮਾਪਤੀ ਵੱਲ ਵਧਦੀ ਆ। ਕਿ ਜਿਹੜੇ ਭੈਣ ਭਰਾ ਆਪਣੀ ਵੀਡੀਓ ਸਮੇਂ ਤੋਂ ਸਮਾਂ ਕੱਢ ਕੇ ਦੇਖਦੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਅੱਜ ਦੀ ਆਪਣੀ ਵੀਡੀਓ ਇੱਥੇ ਸਮਾਪਤ ਹੁੰਦੀ ਹੈ। ਤੇ ਆਪਾਂ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਦਿਨ, ਨਵੀਂ ਸਵੇਰ ਅਤੇ ਨਵੇਂ ਵਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ।